ਕਿ ਕੱਲਿਆਂ ਸੱਜਣਾ ਕੀ ਨਈਂ ਹੁੰਦਾ, ਹੋਣ ਨੂੰ ਸੱਜਣਾ ਕੀ ਨਈਂ ਹੁੰਦਾ। ਕੱਲਿਆਂ ਸੱਜਣਾ ਕੀ ਨਈਂ ਹੁੰਦਾ, ਹੋਣ ਨੂੰ ਸੱਜਣਾ ਕੀ ਨਈਂ ਹੁੰਦਾ। ਹੱਸ ਲੈਂਦਾ ਹਾਂ ਜੇ ਪਲ ਖੁਸ਼ੀ ਦੇ, ਹੱਸ ਲੈਂਦਾ ਹਾਂ ਜੇ ਪਲ ਖੁਸ਼ੀ ਦੇ, ਐਵੇਂ ਮੈਥੋਂ ਹੀ ਹੀ ਨਈਂ ਹੁੰਦਾ। ਇੱਕ ਬੀਜੋ ਕਈ ਬਣਦੇ ਦਾਣੇ, ਇੱਕ ਬੀਜੋ ਕਈ ਬਣਦੇ ਦਾਣੇ, ਫਸਲ ਦੇ ਬਾਝੋਂ ਬੀ ਨਈਂ ਹੁੰਦਾ। ਕੁਫਰ ਕਿੰਨਾ ਵੀ ਭਾਵੇਂ ਵੱਡਾ ਹੋਵੇ, ਕੁਫਰ ਕਿੰਨਾ ਵੀ ਭਾਵੇਂ ਵੱਡਾ ਹੋਵੇ, ਸੱਚ ਤੋਂ ਪਰ ਛੋਟਾ ਹੀ ਹੁੰਦਾ। ਕੁਫਰ ਕਿੰਨਾ ਵੀ ਭਾਵੇਂ ਵੱਡਾ ਹੋਵੇ, ਸੱਚ ਤੋਂ ਪਰ ਛੋਟਾ ਹੀ ਹੁੰਦਾ। ਕੁਝ ਕਰਕੇ ਜਾਵਣ ਜੋ ਦੁਨੀਆ ਉੱਪਰ।